ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਦੇ ਵਿੱਚ ਅਸੀਂ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰੋਂ ਚੋਣ ਲੜ ਰਹੇ ਨੇ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ 51 ਮੈਂਬਰੀ ਕਮੇਟੀ ਬਣਾਈ ਆ, ਜਿਹੜੇ ਸੱਜਣਾਂ ਨੇ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰਨਾ। ਪਲੱਸ ਨਾਲ ਅਸੀਂ ਹੋਰ ਵੀ ਕੁਝ ਗੁਰਮਤੇ ਕੀਤੇ ਆ, ਪੋਲਿੰਗ ਵਾਲੇ ਦਿਨ ਵੋਟ ਭੁਗਤਾਉਣ ਦੇ, ਲੰਗਰ ਪਾਣੀ ਦੇ, ਜਾਂ ਹੋਰ ਵੀ ਸੱਜਣ ਜਿਹੜੇ ਸਾਡੇ ਨਾਲ ਅਜੇ ਤੱਕ ਨਹੀਂ ਆ ਸਕੇ। ਵੈਸੇ ਸਾਡਾ ਸਾਰਾ ਨਗਰ ਇਸ ਵੇਲੇ ਇੱਕ ਤਰਫਾ ਵਾ, ਸਾਰਾ ਨਗਰ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਤੇ ਆ। 51 ਮੈਂਬਰੀ ਕਮੇਟੀ ਅਸੀਂ ਬਣਾ ਲਈ ਹੈ, ਜਿਹੜੀ ਸਾਨੂੰ ਆਸ ਆ ਵੀ 100 ਤੋਂ ਵੱਧ ਮੈਂਬਰ ਇਹਦੇ ਵਿੱਚ ਜਾਊਗਾ। ਉਹ ਅਸੀਂ ਕਮੇਟੀ ਅੱਜ ਬਣਾ ਕੇ ਸਾਰੇ ਗੁਰਮਤੇ ਪਾਸ ਕਰ ਲਏ ਆ ਵੀ ਕਿਵੇਂ VOTING polling ਕਰਾਉਣੀ ਆ, ਕਿਵੇਂ ਘਰਾਂ ਤੋਂ ਸੰਗਤ ਨੂੰ ਲੈ ਕਰਕੇ ਜਾਣਾ ਤੇ ਕਿਵੇਂ ਉਹਨਾਂ ਦੇ ਆਪਾਂ ਜਾ ਕੇ ਘਰੋਂ ਘਰੀ ਜਾ ਕੇ ਉਹਨਾਂ ਨੂੰ ਪ੍ਰੇਰਿਤ ਕਰਨਾ। ਇਹ ਜਿਹੜੇ ਜ਼ਰੂਰੀ ਮਤੇ ਸੀ ਅੱਜ ਅਸੀਂ ਸੰਗਤ ਦੇ ਵਿੱਚ ਪਾਸ ਕਰਤੇ ਆ। ਸੋਮਵਾਰ ਤੋਂ ਅਸੀਂ ਆਪਣੇ ਨਗਰ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਤੇ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਜਿਹੜਾ ਚੱਲਣ ਦਾ ਉਹ ਯਤਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।